ਸਬਰ ਤੇ ਭਰੋਸਾ ਆਪਣੇ ਪ੍ਰਭੂ ਤੇ ਰੱਖੋਗੇ, ਆਪਣੇ ਭਗਵਾਨ ਤੇ ਰੱਖੋਗੇ, ਤਾਂ ਚਮਤਕਾਰ ਤਾਂ ਰੋਜ਼ ਵਾਪਰਦੇ ਇੱਥੇ। ਤੁਹਾਨੂੰ ਨਹੀਂ ਯਕੀਨ, ਤੁਸੀਂ logic ਪਿੱਛੇ ਭੱਜਣਾ, ਸਾਇੰਸ ਪਿੱਛੇ ਭੱਜਣਾ, ਉਹ ਤੁਹਾਡੀ ਮਰਜ਼ੀ ਹੈ। ਪਰ ਇਹ ਗੱਲ ਮੇਰੀ ਯਾਦ ਰੱਖਣਾ, ਜਿੱਥੇ ਤੁਹਾਡੀ ਸਾਇੰਸ ਫੇਲ ਹੈ, ਜਿੱਥੇ ਤੁਹਾਡੇ logic ਫੇਲ ਹੈ, ਦੁਨੀਆ ਦੇ ਸਾਰੇ ਸਹਾਰੇ ਫੇਲ ਹੈ, ਜਿੱਥੇ ਹਰ ਕੋਈ ਬਸ ਹੱਥ ਖੜਾ ਕਰ ਜੇਗੀ ਖਤਮ ਹੈ, ਹੁਣ ਨਹੀਂ ਜੇ ਕੁਛ ਹੋਣਾ, ਉੱਥੇ ਫਿਰ ਉਸ ਮਾਲਕ ਦੀ ਕਿਰਪਾ ਅੱਗੇ ਆਂਦੀ ਹੈ। ਕਿੰਨਾ ਵੇਖੀਦਾ, ਕਈ ਵਾਰੀ ਹਸਪਤਾਲ ਦੇ ਬਾਹਰ ਜਾਈਦਾ, ਕਰੋੜਾਂ ਰੁਪਇਆ ਲੱਗ ਜਾਂਦਾ, ਡਾਕਟਰ ਕਹਿੰਦਾ ਕਿ ਬਚਣਾ ਮੁਸ਼ਕਲ ਹੈ ਜੀ। ਅਰਦਾਸ ਕਰਦੇ ਆਪਾਂ ਆਪਣੇ ਗੁਰੂ ਅੱਗੇ ਕਰਦੇ, ਮੰਦਰ ਜਾਂਦੇ, ਗੁਰਦੁਆਰੇ ਜਾਂਦੇ ਹਾਂ, ਤੇ ਪਰਮਾਤਮਾ ਨਹੀਂ ਠੀਕ ਕਰਦਾ। ਜਿਨ੍ਹਾਂ ਨਾਲ ਬੀਤਦੀ ਉਹਨਾਂ ਨੂੰ ਪੁੱਛ ਕੇ ਦੇਖਿਆ ਕਰੋ, ਇੱਥੇ ਕਿੰਨੇ ਕੈਂਸਰ ਦੇ ਪੇਸ਼ੈਂਟ ਹੁੰਦੇ, ਕਿੰਨੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ, ਕਿੰਨੇ ਕਈ ਵਾਰੀ ਵੱਡੇ ਵੱਡੇ ਐਕਸੀਡੈਂਟ ਹੁੰਦੇ ਆ, ਪਰ ਜਿਹਨੂੰ ਮਾਲਕ ਨੇ ਬਚਾਉਣਾ ਉਹਨੂੰ ਬਚਾ ਹੀ ਲੈਣਾ। ਮੈਂ ਕਹਿੰਦਾ ਜੀ ਹਾਰ ਮੰਨਣੀ ਨਹੀਂ। ਇਹ ਜਿੱਥੇ ਤੁਹਾਨੂੰ ਲੱਗਾ ਨਾ ਤੁਹਾਡੇ ਦਿਮਾਗ 'ਚ ਕਿ ਬੰਦ ਹੋ ਗਿਆ ਸਭ ਕੁਛ, ਖਤਮ ਹੋ ਗਿਆ, ਮਾਲਕ ਦੀ ਕਿਰਪਾ ਤਾਂ ਉੱਥੋਂ ਸ਼ੁਰੂ ਹੁੰਦੀ ਹੈ। ਉਹ ਤਾਂ ਬਹੁਤ ਕੁਝ ਕਰ ਸਕਦਾ ਜੀ, ਮੈਂ ਕਹਿੰਦਾ ਆਪਾਂ ਸੋਚ ਹੀ ਨਹੀਂ ਸਕਦੇ। ਜਦੋਂ ਪਰਮਾਤਮਾ ਕਿਰਪਾ ਕਰਦਾ ਨਾ, ਫਿਰ ਉਹ ਐ ਨਹੀਂ ਵੇਖਦਾ ਦੁੱਖ ਕਿੱਡਾ ਵੱਡਾ, ਤਕਲੀਫ ਕਿੱਡੀ ਵੱਡੀ ਹੈ। ਉਹਨੇ ਤਾਂ ਇਹ ਦੇਖਣਾ ਕਿ ਬੱਚੇ ਮੇਰੇ ਦਾ ਭਰੋਸਾ ਬਹੁਤ ਵੱਡਾ ਤੇ ਇਹਦਾ ਭਰੋਸਾ ਮੈਂ ਕਦੇ ਟੁੱਟਣ ਨਹੀਂ ਦੇਣਾ, ਇਹਦੇ ਵਿਸ਼ਵਾਸ ਨੂੰ ਕਦੇ ਨੀਵਾਂ ਨਹੀਂ ਪੈਣ ਦੇਣਾ। ਹਰ ਘੜੀ ਜਦੋਂ ਕਹੀ ਜਾਵਾਂਗੇ ਕਿ ਮਾਲਕ ਮੇਰਾ ਸਭ ਸਹੀ ਕਰੇਗਾ, ਕਰੇਗਾ, ਮੇਰੇ ਲਈ ਵੀ ਵਧੀਆ ਕਰੇਗਾ, ਮੈਨੂੰ ਸਭ ਕੁਝ ਵਧੀਆ ਦੇਗਾ, ਤੇ ਕਿਉਂ ਨਹੀਂ ਦੇਗਾ? ਸਬਰ ਤਾਂ ਕਰੋ ਨਾ, ਬਹਿ ਕੇ ਦੇਖੋ ਉਹਦੀ ਰਜ਼ਾ ਦੇ ਵਿੱਚ ਕਿ ਮਾਲਕਾ ਮੈਂ ਤੇਰੇ ਕੋਲੋਂ ਹੀ ਲੈਣਾ ਸਭ ਕੁਛ। ਨਾ ਮੰਗੋ ਕਿਸੇ ਹੋਰ ਕੋ, ਨਾ ਟੁੱਟੋ ਹਾਲਾਤ ਵੇਖ ਕੇ, ਨਾ ਡਰੋ ਕਿ ਕੋਈ ਮੈਨੂੰ ਇਕੱਲਾ ਛੱਡ ਗਿਆ, ਮੈਂ ਤਾਂ ਬਹੁਤ ਹੀ ਪਿੱਛੇ ਰਹਿ ਗਿਆ। ਸਭ ਕੁਛ ਆਪਣੇ ਮਾਲਕ ਤੇ ਰੱਖ ਦਿਓ ਕਿ ਮਾਲਕ ਆਪਣੇ ਆਪ ਹੀ ਕਰੇਗਾ ਜਿੱਦਾਂ ਕਰਨਾ, ਤੇ ਮਾਲਕ ਨੂੰ ਕਰਨਾ ਹੀ ਪੈਣਾ। ਤੁਹਾਡਾ ਇੰਨਾ ਜ਼ਿਆਦਾ ਵਿਸ਼ਵਾਸ ਹੋਏਗਾ ਨਾ ਜਦੋਂ ਕਿ ਮਾਲਕ ਨੂੰ ਕਰਨਾ ਹੀ ਪੈਣਾ, ਮੈਂ ਉਹਦਾ ਬੱਚਾ, ਮੈਂ ਉਹਦੇ ਕੋਲ ਹੀ ਮੰਗਣਾ, ਮਾਲਕ ਬਹੁਤ ਕੁਛ ਕਰਕੇ ਦਿਖਾਏਗਾ ਫਿਰ ਤੁਹਾਨੂੰ ਜ਼ਿੰਦਗੀ 'ਚ। ਮੈਂ ਕਹਿੰਦਾ ਜੀ ਤੁਸੀਂ ਹਜ਼ਾਰ ਵਾਰ ਫੇਲ ਹੋ ਜਾਓ, ਫਰਕ ਨਹੀਂ ਜੇ ਪੈਂਦਾ। ਸਭ ਨੇ ਤੁਹਾਨੂੰ ਨਕਾਰਾ ਕਰਤਾ ਹੋਵੇ ਕਿ ਇਹ ਤਾਂ ਖੋਟਾ ਸਿੱਕਾ ਹੈਗਾ, ਇਹਦਾ ਨਹੀਂ ਹੁਣ ਕੁਛ ਬਣਨਾ, ਪਰ ਤੁਹਾਡਾ ਵਿਸ਼ਵਾਸ ਪੱਕਾ ਨਾ ਜੇ ਆਪਣੇ ਗੁਰੂ ਤੇ, ਭਗਵਾਨ ਤੇ, ਤਾਂ ਮੈਂ ਕਹਿੰਦਾ ਜੀ ਫਿਰ ਉਹ ਖੋਟੇ ਸਿੱਕੇ ਨੂੰ ਵੀ ਇੰਨੀ ਅੱਗੇ ਤੱਕ ਲੈ ਕੇ ਜਾਏਗਾ ਕਿ ਇਹ ਤੁਹਾਡੇ ਯਾਰ ਦੋਸਤ ਕੀ ਪੂਰੀ ਦੁਨੀਆ ਹੈਰਾਨ ਹੋ ਜਾਏਗੀ। ਘਬਰਾਉਣਾ ਹੀ ਨਹੀਂ ਬਿਲਕੁਲ ਵੀ, ਭਗਵਾਨ ਤਾਂ ਕੁਛ ਵੀ ਕਰ ਸਕਦਾ ਤੁਹਾਡੇ ਲਈ, ਕੁਛ ਵੀ, ਕੋਈ ਚੀਜ਼ ਨਾਮੁਮਕਿਨ ਨਹੀਂ ਗੀ ਇੱਥੇ। ਤੁਸੀਂ ਤਾਂ ਸਗੋਂ ਕਹਿਣਾ ਕਿ ਮੇਰਾ ਗੁਰੂ ਕਰਕੇ ਦਿਖਾਏਗਾ, ਉਹ ਨਹੀਂ ਮੇਰੀ ਇੱਜ਼ਤ ਨੂੰ ਕਦੇ ਇੱਥੇ ਦਾਗ ਲੱਗਣ ਦਿੰਦਾ, ਉਹਨੇ ਮੇਰੀ ਹਮੇਸ਼ਾ ਲਾਜ ਰੱਖਣੀ ਹੈ, ਮੈਂ ਤਾਂ ਉਹਦੇ ਕੋਲ ਹੀ ਮੰਗਣਾ ਹਰ ਵਾਰੀ। ਉਹਦਾ ਹੀ ਆਸਰਾ ਫੜ ਕੇ ਰੱਖੋ, ਕੁਛ ਨਹੀਂ ਹੋਣਾ। ਬੜੀ ਬੜੀ ਦੁਨੀਆ ਦੀ ਰੋਜ਼ ਕਿਸਮਤ ਬਦਲਦੀ ਇੱਥੇ। ਕਦੇ ਉਹਨਾਂ ਨੂੰ ਪੁੱਛ ਕੇ ਦੇਖਿਆ ਕਰੋ ਕਿ ਜਿਨ੍ਹਾਂ ਦੀ ਜ਼ਿੰਦਗੀ ਇੰਨੀ ਔਖੀ ਸੀਗੀ, ਕਿਸੇ ਨੇ ਸਾਥ ਨਹੀਂ ਦਿੱਤਾ ਉਹਨਾਂ ਦਾ, ਆਪਣੇ ਰਿਸ਼ਤੇਦਾਰਾਂ ਨੇ, ਆਪਣੇ ਦੋਸਤਾਂ ਨੇ ਉਹਨਾਂ ਨੂੰ ਧੋਖਾ ਕਰਕੇ ਪਿੱਛੇ ਸੁੱਟਤਾ ਹੈ। ਉਹ ਵੀ ਤਾਂ ਅੱਜ ਜ਼ਿੰਦਗੀ ਜੀ ਰਹੇ ਨਾ, ਉਹ ਵੀ ਤਾਂ ਅੱਜ ਬੜੀ ਅੱਗੇ ਬੈਠੇ ਆ ਨਾ ਜੀ, ਕਿਉਂਕਿ ਉਹਨਾਂ ਦਾ ਮਾਲਕ ਉਹਨਾਂ ਨੂੰ ਬਾਂਹ ਫੜ ਕੇ ਲੈ ਗਿਆ। ਇਹ ਗੱਲ ਬੜੀ ਆਪਣੇ ਤੇ ਅਜ਼ਮਾਈ ਹੋਈ ਜੇ। ਜਦੋਂ ਦੁਨੀਆ ਤੁਹਾਨੂੰ ਛੱਡਦੀ ਹੈ ਨਾ, ਜਦੋਂ ਤੁਹਾਡੇ ਯਾਰ ਦੋਸਤ ਰਿਸ਼ਤੇਦਾਰ ਸਭ ਕੁਝ ਛੱਡਦਾ, ਹਰ ਕੋਈ ਧੋਖਾ ਦਿੰਦਾ, ਹਰ ਕੋਈ ਦਿਲ ਦੁਖਾਉਂਦਾ, ਤਾਂ ਸਮਝਿਆ ਕਰੋ ਕਿ ਮੈਂ ਮਾਲਕ ਦੇ ਰਸਤੇ 'ਚ ਜਾ ਰਿਹਾ ਹੁਣ, ਮੇਰੀ ਉਂਗਲ ਫੜ ਲਈ ਉਹਨੇ ਤੇ ਹੁਣ ਮੈਨੂੰ ਆਪਣੇ ਵੱਲ ਹੀ ਲੈ ਕੇ ਜਾ ਰਿਹਾ। ਇਹ ਥੋੜ੍ਹਾ ਹੀ ਰਸਤਾ ਹੈਗਾ ਜੇ ਕਠਿਨਾਈ ਭਰਿਆ, ਬਾਅਦ 'ਚ ਸੁੱਖ ਵੀ ਮਾਲਕ ਬੜਾ ਦਿੰਦਾ ਜੇ। ਆਪਣੇ ਬੱਚਿਆਂ ਨੂੰ ਕਦੇ ਨਿਰਾਸ਼ ਨਹੀਂ ਹੋਣ ਦਿੰਦਾ। ਤੁਸੀਂ ਨਹੀਂ ਹਾਰ ਮੰਨਣੀ, ਤੁਸੀਂ ਹਾਰ ਕੇ ਬਹਿ ਨਹੀਂ ਜਾਣਾ, ਡਿੱਗ ਨਹੀਂ ਜਾਣਾ ਥੱਲੇ। ਤੁਹਾਡਾ ਗੁਰੂ ਤੁਹਾਡੇ ਲਈ ਹਮੇਸ਼ਾ ਹਰ ਪਲ ਹਾਜ਼ਰ ਨਾਜ਼ਰ ਹੈ ਤੇ ਉਹਨੇ ਤੁਹਾਡੇ ਸਾਰੇ ਕਾਰਜਾਂ ਨੂੰ ਆਪੇ ਪੂਰਾ ਕਰਾ ਦੇਣਾ। ਮੈਂ ਕਹਿੰਦਾ ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ, ਸਭ ਵਧੀਆ ਹੋਏਗਾ ਜੀ, ਫਿਕਰ ਹੀ ਨਾ ਕਰੋ।